ਲੈ ਵੀ ਅੱਜ ਦੀ ਵੀਡੀਓ ਬਹੁਤ ਹੀ ਜ਼ਬਰਦਸਤ ਆ, ਵੇਖਣ ਵਾਲੀ ਹੈ, ਬਾ ਕਮਾਲ ਆ। ਖੁੰਡੇ ਵਾਲੇ ਸਾਡੇ ਭਰਾ ਦਾ ਤੁਹਾਨੂੰ ਘੋੜਾ ਵਿਖਾਉਣ ਲੱਗੇ ਆ। ਅਸਲ ਦੇ ਵਿੱਚ ਦੋ ਭਰਾ ਨੇ, ਬਾਈ ਪਿੰਕਾ ਧਾਲੀਵਾਲ ਤੇ ਵੀਰ ਜੇਪੀ। ਤੇ ਘੋੜਾ ਐਡਾ ਤਗੜਾ ਘੋੜਾ ਯਾਰ, ਐਡਾ ਬ੍ਰਾਂਡ ਹੋਵੇ ਘੋੜੇ ਦਾ, ਤੇ ਸਿਰਫ 15,000 ਰੁਪਏ ਦੇ ਵਿੱਚ ਬਾਈ ਸਰਵਿਸ ਦਿੰਦੇ ਆ। ਤੇ ਬੱਚੇ ਵੀ ਲਾਜਵਾਬ ਆਏ ਆ, ਉਹ ਵੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਅਸੀਂ ਵਿਖਾਉਣੇ ਆ। ਪਰ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਪਹੁੰਚੇ ਆ ਪਿੰਡ ਬਹਾਦਰ ਨੌਸ਼ਹਿਰਾ ਕਹਿੰਦੇ ਆ, ਤੇ ਜ਼ਿਲ੍ਹਾ ਗੁਰਦਾਸਪੁਰ ਹੈ ਜੀ। ਤੇ ਬਾਗੀ ਘੋੜਾ ਤੁਹਾਨੂੰ ਵਿਖਾਉਣ ਲੱਗਿਆ, ਲਾਜਵਾਬ ਕਲੈਕਸ਼ਨ ਆ ਵੀਰ ਹੋਣਾਂ ਦੇ ਕੋਲ। ਤੇ ਬੱਚਿਆਂ ਵਾਲੀ ਤਾਂ ਬਾਈ ਧੂੜ ਹੀ ਕੱਢਤੀ, ਕਾਲੀਆਂ ਘੋੜੀਆਂ ਤੋਂ, ਮਾਰਵਾੜੀ ਘੋੜੀਆਂ ਤੋਂ ਵੀ ਸਪੌਟਲੈਸ ਬੱਚੇ ਨੁਕਰੇ ਪੈਦਾ ਕਰਤੇ। ਤੇ ਇੱਕ ਆ ਵੀਰ ਹੋਣਾਂ ਨੂੰ ਡੌਗ ਦਾ ਬੜਾ ਸ਼ੌਂਕ ਹੈ, ਇਹ ਵੀ ਗੱਲਬਾਤ ਕਰਾਂਗੇ। ਯੂਰਪੀਅਨ ਡਾਬਰਮੈਨ ਤੇ ਅਮਰੀਕਨ ਡਾਬਰਮੈਨ ਵੀਰ ਦੇ ਹੋਣਾਂ ਕੋਲ ਡੌਗ ਆ। ਤੇ ਤੁਹਾਨੂੰ ਯੂਰਪੀਅਨ ਜਿਹੜਾ ਡਾਬਰਮੈਨ ਹੈ, ਉਹਦੇ ਬਾਈ ਦੇ ਹੋਣਾਂ ਕੋਲ ਬੱਚੇ ਵੀ ਬੜੇ ਚੰਗੇ ਹੈਗੇ ਜੇ। ਤੇ ਸੰਪਰਕ ਕਰ ਲਿਓ, ਵੀਰ ਦੋਵਾਂ ਦਾ ਨੰਬਰ ਮੈਂ ਵਿੱਚ ਦੇਤਾ, ਤੇ ਬਾਈ ਬਣ ਕੇ ਗੱਲਬਾਤ ਕਰ ਲਿਓ ਜਿਹਨੂੰ ਵੀ ਡੌਗਸ ਦੇ ਬੱਚੇ ਚਾਹੀਦੇ ਆ। ਤੇ ਜੇ ਸਰਵਿਸ ਲੈਣੀ ਹੈ ਤੇ ਬਾਇਓ ਡਾਟਾ ਘੋੜੇ ਦਾ ਹੁਣ ਸੁਣ ਲਓ। ਨਾਂ ਘੋੜੇ ਦਾ ਹੈ ਜੀ ਬਾਗੀ, ਦੇਵਸ਼ਾਨ ਘੋੜਾ ਹੋਇਆ, ਬਹੁਤ ਜ਼ਿਆਦਾ ਚੰਗਾ, ਉਹ ਘੋੜੇ ਦਾ ਬੱਚਾ ਹੈ ਜੀ। ਤੇ ਰਾਜੂ ਡੋਡਾਂ ਵਾਲਾ ਬ੍ਰਾਂਡਡ ਲਿਵਿੰਗ ਲੈਜੈਂਡ ਘੋੜਾ, ਉਹ ਘੋੜਾ ਇਹਦਾ ਦਾਦਾ ਹੈ ਸੱਜਣੋ। ਤੇ ਮਾਂ ਦੀ ਗੱਲ ਕਰੀਏ ਤੇ ਉਧਰੋਂ ਵੀ ਚੋਬਰ ਨੇ ਘਾਟ ਨਹੀਂ ਛੱਡੀ, ਮਾਂ ਸਮੁੰਦਰ ਦੀ ਹੈ ਤੇ 64 ਇੰਚ ਦੀ ਨੁਕਰੀ ਘੋੜੀ ਦਾ ਬੱਚਾ ਹੈ। ਬਹੁਤ ਹੀ ਲਾਜਵਾਬ ਸੋਹਣਾ ਸੁਨੱਖਾ ਘੋੜਾ ਹੈ ਗੁਰਦਾਸਪੁਰ ਦੀ ਧਰਤੀ ਦਾ। ਤੇ ਬਾਕੀ ਤੁਹਾਨੂੰ ਸਾਰਾ ਬਾਇਓਡਾਟਾ ਆਪਾਂ ਬਾਈਆਂ ਤੋਂ ਪੁੱਛ ਦੇਣਾ ਵੀ ਕਿੰਨੀ ਇਸ ਟਾਈਮ ਉਮਰ ਹੈ, ਕਿੰਨੀ ਕੁ ਹਾਈਟ ਹੈ ਤੇ ਕੀ ਹਿਸਾਬ ਕਿਤਾਬ ਹੈ। ਬਾਕੀ ਮੈਨੂੰ ਤਾਂ ਮਿਲ ਕੇ ਐਂ ਲੱਗਦਾ ਹੁੰਦਾ ਹੈ ਕਿ ਵੀਰ ਜੇਪੀ ਤੇ ਬਾਈ ਪਿੰਕਾ ਇਹ ਦੋਵੇਂ ਵੇਖਣ ਨੂੰ ਤਾਂ ਅੱਡ ਸਰੀਰ ਲੱਗਦੇ ਆ, ਪਰ ਅੰਦਰੋਂ ਹੈ ਰੂਹ ਇੱਕ ਹੀ ਹੈ। ਬਹੁਤ ਪਿਆਰ ਹੈ ਭਰਾਵਾਂ ਦਾ ਤੇ ਅਕਾਲ ਪੁਰਖ ਇਦਾਂ ਹੀ ਪਿਆਰ ਬਣਾਈ ਰੱਖੇ। ਬਾਕੀ ਵੀਡੀਓ ਦੱਬ ਕੇ ਸ਼ੇਅਰ ਕਰਿਓ, ਭਰਾਵਾਂ ਨੂੰ ਸਪੋਰਟ ਕਰਿਓ। ਬਹੁਤ ਥੱਲੜੇ ਲੈਵਲ ਤੋਂ ਵੀਰ ਹੋਣੀ ਉੱਠੇ ਹੋਏ ਆ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ 'ਚ ਕੁਝ ਵੀਰਾਂ ਦੇ ਨਾਮ ਨੇ ਜੀ: ਕੁਲਵਿੰਦਰ ਸਿੰਘ, ਜਗਜੀਤ ਮਾਨ, ਸੁਖਚੈਨ ਢਿੱਲੋਂ, ਮਨੀ ਬਰਾੜ, ਮਨਜੀਤ ਕਲੇਰ, ਅਮਨਪ੍ਰੀਤ ਸੁੱਖਾ, ਗੁਰਜੀਤ ਗਿੱਲ, ਹਰਦੀਪ ਸਿੰਘ ਬਰਾੜ, ਗੁਰਸੇਵਕ ਬਾਜਵਾ। ਆਜੋ ਕਰਦੇ ਹਾਂ ਗੱਲਬਾਤ, ਵਿਖਾਉਨੇ ਆ ਭਰਾਵਾਂ ਦੇ ਘੋੜੇ ਤੇ ਸ਼ਾਨਦਾਰ ਡੌਗ। ਕਰਦੇ ਹਾਂ ਜੀ ਗੱਲਬਾਤ, ਕਰ ਦਿਓ ਸ਼ੇਅਰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਤੁਹਾਨੂੰ ਸ਼ੁਰੂ ਦੇ ਵਿੱਚ ਬਹੁਤ ਸੋਹਣਾ ਘੋੜਾ ਵਿਖਾ ਕੇ ਹਟਿਆ ਤੇ ਗੁਰਦਾਸਪੁਰ ਦੀ ਧਰਤੀ ਤੇ, ਮਾਝੇ ਦੀ ਧਰਤੀ ਤੇ ਘੋੜੇ ਨੇ ਥੋੜੇ ਜਿਹੇ ਸਮੇਂ ਦੇ ਵਿੱਚ ਬਹੁਤ ਚੰਗਾ ਨਾਂ ਬਣਾਇਆ। ਤੇ ਸੋਨੇ ਤੇ ਸੁਹਾਗਾ ਇਹ ਹੈ ਕਿ ਆਪ ਤਾਂ ਚੰਗੇ ਮਾਂ ਵਾਲੇ ਪਾਸਿਓਂ ਵੀ ਚੰਗਾ ਹੈ ਤੇ ਬਾਪ ਵਾਲੇ ਪਾਸਿਓਂ ਵੀ ਚੰਗਾ ਹੈ। ਕਹਿਣ ਦਾ ਭਾਵ ਵੀ ਚੰਗੇ ਖਾਨਦਾਨ ਦੀ ਪੈਦਾਇਸ਼ ਹੈ। ਤੇ ਘੋੜੇ ਨੇ ਗਾਂਹ ਸੋਨੇ ਤੇ ਸੁਹਾਗਾ ਇਹ ਕੋਕੇ ਜੜ ਤੇ ਡਾਂਗ 'ਚ ਵੀ ਘੋੜੇ ਨੇ ਕਾਲੀਆਂ ਘੋੜੀਆਂ ਤੋਂ ਵੀ ਸਪੌਟਲੈਸ ਬੱਚੇ ਕੱਢ ਤੇ ਨੁਕਰੇ, ਤੇ ਚੰਬੀਆਂ ਤੋਂ ਵੀ ਨੁਕਰੇ ਕੱਢ ਤੇ। ਵਛੇਰੀਆਂ ਕਿੰਨੀਆਂ ਆਈਆਂ ਐ, ਵਛੇਰੇ ਕਿੰਨੇ ਆਏ ਆ, ਟੋਟਲ ਬੱਚੇ ਕਿੰਨੇ ਕੁ ਆ ਗਏ ਹੁਣ ਤੱਕ, ਇਹ ਤਾਂ ਆਪਾਂ ਭਰਾਵਾਂ ਤੋਂ ਪੁੱਛਣਾ ਹੈ। ਘੋੜਾ ਕਿੰਨੇ ਕੁ ਸਮੇਂ ਦਾ ਬਾਈ ਹੋਣਾਂ ਕੋਲੇ ਆਇਆ, ਘੋੜੇ ਦੀ ਉਮਰ ਕਿੰਨੀ ਹੈ ਤੇ ਘੋੜੇ ਦੀ ਹਾਈਟ ਕਿੰਨੀ ਹੈ ਤੇ ਕੀ ਕਰਨਾ ਚਾਹੁੰਦੇ ਆ ਤੇ ਕਿੰਨੀ ਕੁ ਫੀਸ ਰੱਖੀ ਹੋਈ ਹੈ, ਸਾਰੀਆਂ ਗੱਲਾਂ ਬਾਤਾਂ ਪੁੱਛਣ ਦੇ ਲਈ ਆਪਾਂ ਪਹੁੰਚੇ ਆ। ਪਿੰਡ ਹੈ ਜੀ ਬਹਾਦਰ ਨੌਸ਼ਹਿਰਾ, ਜ਼ਿਲ੍ਹਾ ਗੁਰਦਾਸਪੁਰ ਹੈ। ਜੈਲਦਾਰ ਸਟੱਡ ਫਾਰਮ ਤੇ ਆਪਾਂ ਬੈਠੇ ਆ। ਆਪਣਾ ਬਹੁਤ ਹੀ ਪਿਆਰਾ ਮਿੱਤਰ ਵੀ ਹੈ, ਮੇਰੇ ਭਰਾ ਵੀ ਨੇ ਦੋਵੇਂ, ਬਾਈ ਪਿੰਕਾ ਧਾਰੀਵਾਲ, ਤੇ ਬਾਈ ਨਾਲ ਬੈਠਾ ਕਾਲੀ ਟੀ-ਸ਼ਰਟ ਦੇ ਵਿੱਚ, ਬਹੁਤ ਸਾਰੇ ਭਰਾ ਘੋੜਿਆਂ ਵਾਲੇ ਵੀਰ ਨੂੰ ਜਾਣਦੇ ਹੀ ਹੋਣਗੇ, ਬਾਈ ਜੇਪੀ। ਜੇਪੀ ਦੇ ਨਾਂ ਨਾਲ ਵੀਰ ਘੋੜਿਆਂ ਦੀ ਦੁਨੀਆ 'ਚ ਵਰਤਦਾ ਹੈ ਤੇ ਉਹਨਾਂ ਦਾ ਲਖਤੇ ਜਿਗਰ ਬੇਟਾ ਬੈਠਾ ਹੈ ਨਾਲ, ਪਰਨੀਤ ਸਿੰਘ। ਪਹਿਲਾਂ ਵੀਰ ਹੋਣਾਂ ਦਾ ਆਪਾਂ ਸਵਾਗਤ ਕਰਦੇ ਹਾਂ ਤੇ ਠੰਡੇ ਮਰੇ ਨਾਲ, ਠੰਡੇ ਰਵੇ ਨਾਲ ਤੁਸੀਂ ਵੇਖਿਓ ਵੀਡੀਓ। ਬਹੁਤ ਲਾਜਵਾਬ ਸ਼ਾਟ ਘੋੜੇ ਨੇ ਕਢਾਏ ਆ, ਬਹੁਤ ਸੋਹਣੀ ਵੀਡੀਓ ਬਣੀ ਹੈ। ਬਾਕੀ ਜਾਣਕਾਰੀ ਲੈਂਦੇ ਆ, ਪਹਿਲਾਂ ਸਵਾਗਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ।
ਪਹਿਲਾਂ ਗੱਲ ਇਧਰੋਂ ਸ਼ੁਰੂ ਕਰਾਂਗੇ, ਉਧਰੋਂ ਕਰਾਂ?
ਜਿੱਧਰੋਂ ਮਰਜ਼ੀ ਕਰੋ ਜੀ।
ਇਧਰੋਂ ਕਰ ਲਾਂ ਕੀ? ਅੱਗੇ ਇਧਰੋਂ ਸ਼ੁਰੂ ਕਰ ਦਿੰਦੇ ਆਪਾਂ।
ਕੋਈ ਚੱਕਰ ਨਹੀਂ।
ਓਨੇ ਚਿਰ ਨੂੰ ਪਿੰਕਾ ਆਪਦਾ ਰੰਗ ਫੜਾਊਗਾ ਨਾ, ਲਾਲ ਜਿਹਾ ਹੋ ਜਾਂਦਾ ਹੁੰਦਾ ਇਹ ਵੀਡੀਓ 'ਚ ਬੈਠਾ ਬੈਠਾ ਨਾ। ਅੱਛਾ ਬਾਈ ਜੇਪੀ, ਊਂ ਤਾਂ ਭਰਾਵਾਂ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ, ਪਰ ਆਪਾਂ ਜਿਹੜੇ ਨਵੇਂ ਭਰਾ ਪਹਿਲੀ ਵਾਰੀ ਅੱਖ ਵੇਖ ਰਹੀ ਆ ਤੁਹਾਨੂੰ, ਉਹਨਾਂ ਦੀ ਜਾਣਕਾਰੀ ਵਾਧਾ ਕਰੀਏ ਵੀ ਕਿੰਨਾ ਕੁ ਟਾਈਮ ਹੋ ਗਿਆ ਘੋੜਿਆਂ ਦੇ ਵਿੱਚ?
ਮੈਨੂੰ ਵੀਰ ਜੀ ਹੋ ਗਏ 10 ਕੁ ਸਾਲ ਹੋ ਗਏ ਆ ਜੀ।
ਅੱਛਾ।
ਹਾਂਜੀ।
ਤੇ ਬਾਈ ਨਾਲ ਜੁੜਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
22 ਸਾਲ, ਬਾਈ ਨਾਲ ਵੀ ਉਦੋਂ ਦਾ ਹੀ ਜੁੜੇ ਆ ਜੀ।
ਅੱਛਾ।
ਹਾਂਜੀ।
ਤੇ ਹੁਣ ਜੇ ਗੱਲ ਕਰੀਏ, ਪਹਿਲਾਂ ਘੋੜੀਆਂ ਰੱਖੀਆਂ ਕਿ ਘੋੜੇ ਰੱਖੇ?
ਨਹੀਂ, ਮੈਂ ਪਹਿਲਾਂ ਘੋੜੀਆਂ ਰੱਖੀਆਂ ਜੀ।
ਆਹ ਕਿੰਨਵਾਂ ਸਾਹਨ ਘੋੜਾ ਆਪਣੇ ਫਾਰਮ ਤੇ?
ਇਹ ਆਪਣੇ ਕੋਲ ਦੂਜਾ।
ਦੂਜਾ।
ਹਾਂਜੀ।
ਪਹਿਲਾਂ ਵੀ ਨੁਕਰਾ ਹੀ ਰੱਖਿਆ ਜੀ?
ਪਹਿਲਾਂ ਵੀ ਨੁਕਰਾ ਹੀ।
ਤੇ ਇਹਦੀ ਗੱਲ ਕਰਾਂ, ਇਹ ਜੇਪੀ ਬਾਈ ਕਦੋਂ ਦਾ ਆਪਣੇ ਫਾਰਮ ਤੇ ਆ ਗਿਆ? ਮੇਰਾ ਖਿਆਲ ਪਹਿਲਾਂ ਵੀ ਆਪਾਂ ਇਹਦੀ ਵੀਡੀਓ ਦੋ ਕਰ ਚੁੱਕੇ ਹਨਾ?
ਹਾਂਜੀ, ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਹੋਊਗਾ?
ਇਹਨੂੰ ਕੋਈ ਹੋ ਗਿਆ 1.5 ਕੁ ਸਾਲ ਹੋ ਗਿਆ।
1.5 ਕੁ ਸਾਲ ਹੋ ਗਿਆ। ਪਹਿਲਾਂ ਉਹਨਾਂ ਨੇ ਛੱਡਣਾ ਸ਼ੁਰੂ ਕੀਤਾ ਸੀ ਕਿ?
ਨਹੀਂ, ਮੈਂ ਉਹ ਛੱਡਿਆ, ਉਹਨਾਂ ਨੇ ਇੱਕ ਦੋ ਘੋੜੀਆਂ ਭਰਾਈਆਂ।
ਇਹ ਕਿੱਥੋਂ ਆਇਆ ਘੋੜਾ ਤੁਹਾਡੇ ਕੋਲ ਜੀ?
ਇਹ ਜੀ ਆਪਣੇ ਮੁਕਤਸਰ ਤੋਂ।
ਮੁਕਤਸਰ ਤੋਂ।
ਮੁਕਤਸਰ ਤੋਂ ਭਰਾ ਕਿਹਨਾਂ ਦੇ ਕੋਲੋਂ ਆਇਆ ਭਲਾ?
ਇਹ ਪਰਮੀਤ ਬਾਈ ਕੋਲ ਆਇਆ।
ਪਰਮੀਤ ਹੋਣਾਂ ਤੋਂ।
ਹਾਂਜੀ।
ਤੇ ਜੇ ਹੁਣ ਗੱਲ ਕਰੀਏ, ਤੁਹਾਡੇ ਕੋਲ ਜਦੋਂ ਆਣ ਲਿਆਂਦਾ ਸੀ ਘੋੜਾ 1.5 ਸਾਲ ਪਹਿਲਾਂ, ਉਦੋਂ ਤੋਂ ਲੈ ਕੇ ਲਗਾਤਾਰ ਹੀ ਛੱਡ ਰਹੇ ਹੋ, ਸਰਵਿਸ ਦੇ ਰਹੇ ਹੋ?
ਹਾਂਜੀ। ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਤੇ ਹੁਣ ਮੰਨ ਲਓ ਕਿੰਨੀਆਂ ਕੁ ਘੋੜੀਆਂ ਭਰ ਗਈਆਂ ਹੁਣ ਤੱਕ ਜੀ?
ਹੁਣ ਤੱਕ ਤਾਂ ਕਾਫੀ ਘੋੜੀ ਭਰ ਗਈ ਹੈ ਜੀ।
ਕੋਈ ਐਸਟੀਮੇਟ?
ਕਾਫੀ ਘੋੜੀ ਭਰਾ ਤੀ, ਕੋਈ ਅਣਗਿਣਤੀ ਘੋੜੀ ਭਰ ਗਈ ਹੈ ਜੀ।
ਅੱਛਾ।
ਹਾਂਜੀ।
ਵੀ ਇਹ ਏਰੀਏ ਦੇ ਵਿੱਚ ਮੰਨ ਲਓ ਤੁਹਾਡੀ ਘੋੜੀਆਂ ਦੀ ਗਿਣਤੀ ਚੰਗੀ ਹੈ, ਚੰਬੀਆਂ ਚੁੰਬੀਆਂ
ਹਾਂ, ਹਾਂ, ਚੰਬੀ ਘੋੜੀ ਬੜੀ ਹੈ, ਨੁਕਰੀ ਘੋੜੀ ਸਾਡੇ ਬਹੁਤ ਜ਼ਿਆਦਾ। ਮਾਰਵਾੜੀ ਸਭ ਘੱਟ ਆ ਇੱਧਰ।
ਜੀ।
ਤਾਂ ਨੁਕਰੀ ਘੋੜੀ, ਚੰਬੀ ਘੋੜੀ ਬਹੁਤ ਜ਼ਿਆਦਾ।
ਤੇ ਹੁਣ ਘੋੜੇ ਦੇ ਬਾਪ ਦਾ ਨਾਂ ਦੱਸੀਏ ਵੀ ਪਹਿਲਾਂ ਤਾਂ ਇਹਦਾ ਨਾਂ ਰੱਖਤਾ ਜੀ, ਕੀ ਨਾਂ ਰੱਖਤਾ?
ਇਹਦਾ ਨਾਂ ਬਾਗੀ ਹੈ ਜੀ।
ਬਾਗੀ।
ਹਾਂਜੀ।
ਹੁਣ ਬਾਪ ਦਾ ਨਾਂ ਦੱਸੀਏ, ਕਿਹੜਾ ਪਿਓ?
ਦੇਵਸ਼ਾਨ।
ਦੇਵਸ਼ਾਨ।
ਦੇਵਸ਼ਾਨ ਰਾਜੂ ਦਾ।
ਜੀ।
ਹਾਂਜੀ।
ਦਾਦਾ ਹੈਗਾ ਆ ਗਿਆ ਰਾਜੂ ਡੋਡ।
ਰਾਜੂ ਡੋਡ।
ਪਿਓ ਆ ਗਿਆ ਦੇਵਸ਼ਾਨ।
ਹਾਂਜੀ।
ਆਪ ਆ ਗਿਆ ਬਾਗੀ। ਹੁਣ ਮਾਂ ਵੱਲੇ ਤੁਰ ਪਈਏ ਬਾਈ, ਮਾਂ ਕਿਹੜੇ ਖਾਨਦਾਨ ਦੀ?
ਮਾਂ ਇਹਦੀ ਸਮੁੰਦਰ ਦੀ।
ਸਮੁੰਦਰ ਘੋੜੇ ਦੀ।
ਹਾਂਜੀ।
ਕਿੰਨੀ ਕੁ ਹਾਈਟ ਸੀ ਜੇਪੀ ਉਹਦੀ?
ਉਹਦੀ 64 ਇੰਚ ਹਾਈਟ ਸੀ।
64 ਇੰਚ ਹਾਈਟ ਸੀ। ਇਹਦੀ ਆਪਦੀ ਹਾਈਟ ਕਿੰਨੀ ਆ ਬਾਈ?
ਆਪਣੀ ਇਹਦੀ 67 ਇੰਚ ਆ।
67 ਇੰਚ ਆ।
ਹਾਂਜੀ।
ਤੇ ਜੇ ਗੱਲ ਕਰੀਏ ਹੁਣ ਉਮਰ ਦੀ, ਐਗਜ਼ੈਕਟ ਕਿੰਨੇ ਕੁ ਮਹੀਨੇ ਜਾਂ ਕਿੰਨੇ ਕੁ ਸਾਲ ਹੋਏ ਆ ਉਮਰ?
ਉਮਰ ਇਹਦੀ ਹੋ ਗਈ ਆ ਕੋਈ 3.5 ਸਾਲ ਹੋ ਗਈ।
3.5 ਸਾਲ ਦਾ, ਨਵੀਂ ਉਮਰ ਦਾ ਘੋੜਾ ਹੀ ਹੈ।
ਹਾਂਜੀ, ਹਾਂਜੀ।
ਜੀ। ਅੱਛਾ, ਤੁਹਾਨੂੰ 1.5 ਸਾਲ ਹੋ ਗਿਆ, ਫਿਰ ਤਾਂ ਤੁਸੀਂ ਬਹੁਤ ਛੋਟੀ ਉਮਰ ਦਾ ਜਮਾਂ ਵਛੇਰਾ ਹੀ ਲਿਆਏ ਸੀ, ਨਕੰਦ ਹੀ ਹੈ ਨਾ?
ਖੀਰਾ ਹੀ ਬੱਚਾ, ਹਾਂ, ਖੀਰਾ ਹੀ।
ਨਕੰਦ ਹੀ ਲਿਆਏ ਸੀ ਜੀ। ਅੱਛਾ ਪਿੰਕੇ ਵੀਰ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਚੜ੍ਹਦੀ ਕਲਾ ਚ?
ਨਜ਼ਾਰੇ ਆ, ਕਿਰਪਾ ਬਾਬੇ ਨਾਨਕ ਦੀ।
ਪਿੰਕੇ ਬਾਈ, ਬਾਈ ਨਾਲ ਜੁੜਾਵ ਕਿਵੇਂ ਹੋਇਆ? ਪਹਿਲਾਂ ਕੁੱਤਿਆਂ ਦਾ ਸ਼ੌਂਕ ਵੀ ਮੈਨੂੰ ਲੱਗਦਾ ਵੀ ਕਾਫੀ, ਡੌਗ ਡਾਗ ਹੁਣ ਵੀ ਕਰਦੇ?
ਅਜੇ ਵੀ ਚੱਲੀ ਜਾਂਦਾ, ਵਧੀਆ ਚੱਲੀ।
ਕਿਹੜੇ ਕਿਹੜੇ ਡੌਗ ਆਪਣੇ ਕੋਲੇ?
ਆਪਣੇ ਕੋਲ ਡਾਬਰਮੈਨ ਆ ਤੇ ਗ੍ਰੇਹਾਊਂਡ ਆ।
ਅੱਛਾ।
ਅਮਰੀਕਨ ਬੁਲੀ ਆ, ਸਾਰੀਆਂ ਬਰੀਡਾਂ ਹੀ ਆ ਤਕਰੀਬਨ ਆਪਣੇ ਕੋਲ।
ਅੱਛਾ, ਉਹਨਾਂ ਦੀ ਸਰਵਿਸ ਵੀ ਦਿੰਦੇ ਹੋ?
ਹਾਂ, ਵਧੀਆ ਚੱਲੀ ਜਾਂਦਾ, ਡਾਬਰਮੈਨ ਦਾ ਵਧੀਆ ਚੱਲੀ ਜਾਂਦਾ। ਡਾਬਰਮੈਨ ਆਪਣੇ ਕੋਲ ਯੂਰਪੀਅਨ ਆ। ਹਾਂ।
ਤੇ ਇੱਧਰ ਘੋੜਿਆਂ ਵਾਲਾ ਸਵਾਦ ਕਿੱਦਾਂ ਦਾ ਲੱਗਦਾ?
ਘੋੜਿਆਂ ਵਾਲਾ ਸਵਾਦ ਪੁਰਾਣਾ ਵਾ, ਡੌਗ ਦਾ ਹੀ ਹੁਣ ਦਾ ਹੀ ਹੈ। ਡੌਗ ਦਾ 5 ਕੁ ਸਾਲ ਹੀ ਹੋ ਗਏ ਆ। ਅੱਛਾ। ਤੇ ਘੋੜਿਆਂ 'ਚ ਆਏ ਨੂੰ ਮੈਨੂੰ ਘੱਟੋ ਘੱਟ ਨਹੀਂ 15 ਸਾਲ ਹੀ ਹੋ ਗਏ। ਹਾਂਜੀ।
ਜਿਹੜੇ ਭਰਾ ਨਵੇਂ ਰੱਖਣਾ ਚਾਹੁੰਦੇ ਆ ਬਾਈ, ਘੋੜਿਆਂ ਦੇ ਨਾਲ ਜੁੜਨਾ ਚਾਹੁੰਦੇ ਆ, ਪਰ ਛੱਛੂ ਭੁੰਜੇ ਜਾ, ਜਦੋਂ ਤੁਸੀਂ ਵੀ ਰੱਖੇ ਨਾ, ਨਹੀਂ ਹੀ ਰੱਖੇ, ਉਦੋਂ ਤੁਹਾਡੇ ਵੀ ਮਨ 'ਚ ਕਈ ਸਵਾਲ ਆਉਂਦੇ ਹੋਣਗੇ।
ਬਿਲਕੁਲ।
ਤੇ ਉਹਨਾਂ ਦੀ ਜਾਣਕਾਰੀ ਥੋੜਾ ਵਾਧਾ ਕਰੀਏ ਵੀ ਨਵਾਂ ਭਰਾ ਕਿੱਥੋਂ ਸ਼ੁਰੂ ਕਰੇ ਤੇ ਕਿੰਨਾ ਕੁ ਫਾਇਦਾ ਇਹਦੇ 'ਚ?
ਫਾਇਦਾ ਤੇ ਚੱਕਰ ਸੁੱਖ ਵੀਰ, ਫਾਇਦਾ ਸੋਚ ਕੇ ਤੇ ਆਉਣਾ ਨਹੀਂ ਚਾਹੀਦਾ ਕਿਸੇ ਵੀ ਗੇਮ 'ਚ, ਹਨਾ। ਫਾਇਦਾ ਤੇ ਬਾਅਦ ਦੀਆਂ ਗੱਲਾਂ, ਹਨਾ।
ਜੀ।
ਪਹਿਲਾਂ ਵਧੀਆ ਚੀਜ਼ ਲਓ, ਠੀਕ ਹੈ, ਘੋੜੀ ਲਓ ਵਧੀਆ।
ਜੀ।
ਵਛੇਰੀ ਵਛੂਰੀ ਨਾਲ, ਕਿਉਂ ਘੋੜੀ ਦਾ ਇਹ ਫਾਇਦਾ ਹੋ ਜਾਂਦਾ, ਘੋੜੀ ਭਰਾਈ ਮਿਲ ਜੇ ਜਾਂ ਕੋਈ ਆਪ ਆਪਣੇ ਚੰਗੇ ਘੋੜੇ ਤੋਂ ਜਿੱਥੋਂ ਜੀ ਕਰੇ ਉੱਥੋਂ ਭਰਾ ਲੇ ਬੰਦਾ।
ਜੀ।
ਬੱਚਾ ਘਰ ਚੰਗਾ ਆ ਜੇ, ਸਾਲ ਦੇ ਵਿੱਚ ਵਿੱਚ ਆ ਜਾਂਦਾ।
ਪੈਸੇ ਪੂਰੇ ਹੋ ਜਾਂਦੇ।
ਹਾਂ। ਤੇ ਜੇ ਵਛੇਰੀਆਂ ਦੇ ਚੱਕਰ 'ਚ ਪੈ ਜਾਈਏ, ਫਿਰ ਤੁਹਾਨੂੰ ਪਤਾ ਸਮਾਂ ਲੰਮਾ ਲੱਗ ਜਾਂਦਾ, 3-4 ਸਾਲ ਬੰਨੇ।
ਵੀ ਗੱਭਣ ਘੋੜੀ ਕਹਿਣ ਦਾ ਭਾਵ ਵੀ ਸ਼ੁਰੂ ਕਰੋ ਗੱਭਣ ਤੋਂ।
ਹਾਂ, ਗੱਭਣ ਘੋੜੀ।
ਤੇ ਤੁਸੀਂ ਖਰੀਦ ਵੇਚ ਦਾ ਵੀ ਕਰ ਲੈਂਦੇ ਆ ਬਾਈ?
ਲੈ ਆਈਦੇ ਜਾਨਵਰ, ਹੁਣ ਵੀ ਦੋ ਵਛੇਰੀਆਂ ਨੁਕਰੀਆਂ ਘਰ, ਇੱਕ ਵੱਡੀ ਘੋੜੀ ਆ, ਇੱਕ ਚੰਬੀ ਵਛੇਰੀ ਆ ਖਲੋਤੀ ਘਰ।
ਜੀ।
ਹਾਂ।
ਜੇ ਕਿਸੇ ਭਰਾ ਨੇ, ਮੰਨ ਲਓ ਨਵਾਂ ਬੰਦਾ ਤੁਹਾਡੇ ਤਾਈਂ ਪਹੁੰਚ ਕਰਦਾ ਹੈ ਵੀਡੀਓ ਤੋਂ ਬਾਅਦ ਵੀ ਬਾਈ ਸਾਨੂੰ ਕੋਈ ਚੰਗਾ ਨਗੀਨਾ ਦਵਾ ਦਿਓ, ਤੇ ਦਵਾ ਸਕਦੇ ਆ?
ਬਿਲਕੁਲ, ਮੈਂ ਤੇ ਜੇਪੀ ਵੀਰ ਦੋਨੇ ਇਕੱਠੇ ਹੀ ਕੰਮ ਕਰਦੇ ਆ।
ਜੀ।
ਮੈਂ ਤਾਂ ਜੋ ਭੱਜ ਨੱਠ ਘੱਟ ਹੀ ਕਰਦਾ ਬਾਹਰ ਅੰਦਰ ਦੀ।
ਜੀ।
ਕਿਉਂ ਡਿਊਟੀ ਤੋਂ ਆਉਣਾ, ਮੁੜ ਕੇ ਘਰ, ਇਹਨੇ ਮੇਰੇ ਨਾਲ ਅਟੈਚ ਰਹਿਣਾ ਹੁੰਦਾ ਜ਼ਿਆਦਾ।
ਜੀ।
ਇਹਨੇ ਮੈਨੂੰ ਦੱਸਦੇ ਰਹਿਣਾ, ਆਹ ਜਾਨਵਰ ਇਦਾਂ ਹੀ ਆ, ਇਦਾਂ ਹੀ।
ਜੀ।
ਇਹਨੇ ਹੀ ਜ਼ਿਆਦਾ ਵੇਖਣਾ ਹੁੰਦਾ ਬਾਹਰ ਅੰਦਰ ਦਾ, ਲੈ ਲਿਆ, ਛੱਡਤਾ, ਮੇਰੇ ਕੋਲ ਭੇਜਤਾ ਜਾਂ ਇੱਥੇ ਰੱਖ ਲਿਆ।
ਜੀ।
ਠੀਕ ਹੈ।
ਜੀ।
ਤੇ ਵਧੀਆ ਚੱਲੀ ਜਾਂਦਾ ਬਾਕੀ।
ਜੇਪੀ ਬਾਈ, ਜੇ ਕੋਈ ਨਵਾਂ ਸੱਜਣ, ਜਿੱਦਾਂ ਬਾਈ ਨੂੰ ਪੁੱਛਿਆ ਪਿੰਕੇ ਨੂੰ, ਵੀ ਨਵਾਂ ਸੱਜਣ ਕੋਈ ਤੁਹਾਡੇ ਤੱਕ ਪਹੁੰਚ ਕਰਦਾ ਵੀ ਬਾਈ ਚੰਗੀ ਘੋੜੀ, ਚੰਗੀ ਵਛੇਰੀ ਜਾਂ ਵਛੇਰਾ ਦਵਾ ਦਿਓ, ਤੇ ਦਵਾ ਦਿਓਗੇ ਜੀ?
ਹਾਂਜੀ, ਬਿਲਕੁਲ, ਬਿਲਕੁਲ ਜੀ।
ਲੈ ਵੀ ਸੱਜਣੋ, ਬੰਦੇ ਚੰਗੇ ਆ। ਤੁਸੀਂ ਜਿਹੜੇ ਵੀ ਸੱਜਣ ਕੋਈ ਮੈਨੂੰ ਫੋਨ ਕਰਦੇ ਹੁੰਦੇ ਨਾ, ਮੈਂ ਤਾਂ ਭਾਊ ਹੱਥ ਜੋੜ ਕੇ ਆਹਨਾ ਵੀ ਬਾਈ ਜੀ ਆਪਾਂ ਇਹ ਕੰਮ ਕਰਦੇ ਨਹੀਂ ਹਜੇ ਦਵਾਉਣ ਵਾਲਾ, ਨਾ ਮੈਂ ਆਪਣੇ ਆਪ ਨੂੰ ਇੰਨੇ ਜੋਗਾ ਸਮਝਦਾ ਕਿ ਮੈਨੂੰ ਉਨੀ ਸਮਝ ਨਹੀਂ ਹੈ। ਇਹ ਭਰਾ ਪੁਰਾਣੇ ਆ, ਬਹੁਤ ਪੁਰਾਣੇ ਆ ਘੋੜਿਆਂ ਦੇ ਵਿੱਚ, ਇਹਨਾਂ ਨੂੰ ਨਿੱਕੀ ਨਿੱਕੀ ਗੱਲ ਦਾ ਪਤਾ ਹੈ। ਜੇ ਤੁਸੀਂ ਕੋਈ ਵੀ ਨਵਾਂ ਭਰਾ ਲੈਣ ਬਾਰੇ ਸੋਚ ਰਿਹਾ ਹੈ ਤੇ ਉਹ ਰਾਹ ਲੱਭਦਾ ਫਿਰਦਾ ਤੇ ਤੁਹਾਨੂੰ ਅੱਜ ਬੂਹੇ ਖੋਲ੍ਹ ਤੇ, ਇਹ ਵੀਰਾਂ ਤਾਈਂ ਪਹੁੰਚ ਕਰ ਲਿਓ, ਬਾਈ ਤੁਹਾਨੂੰ ਵਧੀਆ ਟੌਪ ਦੀ ਘੋੜੀ ਦਵਾ ਦੇਣਗੇ। ਵਛੇਰਾ ਵਛੇਰੀ ਜਿੱਦਾਂ ਦਾ ਵੀ ਚਾਹੀਦਾ, ਬਾਈ ਹੋਣੀ ਮੰਨ ਲਓ ਵੀ ਤੁਹਾਨੂੰ ਭਾਲ ਕੇ ਰੱਸਾ ਝੋਲੀ ਤੁਹਾਡੀ ਪਾ ਦੇਣਗੇ, ਪਹੁੰਚ ਕਰ ਲਿਓ। ਅੱਛਾ, ਹੁਣ ਬਾਈ ਗੱਲ ਆ ਜਾਂਦੀ ਬੱਚਿਆਂ ਦੀ। ਜਿੱਦਾਂ ਭਰਾਵਾਂ ਨੂੰ ਮੈਂ ਸ਼ੁਰੂ ਤੋਂ ਜੇਪੀ ਵੀਰ ਦੱਸਿਆ, ਬੱਚੇ ਕਿੱਦਾਂ ਦੀਆਂ ਘੋੜੀਆਂ ਤੋਂ ਆਏ ਆ, ਕਿੱਦਾਂ ਦੇ ਬੱਚੇ ਆਏ ਆ ਤੇ ਕਿੰਨੇ ਕੁ ਬੱਚੇ ਆਏ ਆ?
ਹਾਂਜੀ। ਭਾਜੀ, ਬੱਚੇ ਬਹੁਤ ਜ਼ਿਆਦਾ ਆਏ ਆ ਇਹਦੇ, ਚੰਗੀਆਂ ਘੋੜੀਆਂ ਸੂਈਆਂ, ਜਿਹੜੀ ਆਪਣੇ ਮਾਰਵਾੜੀ ਘੋੜੀਆਂ ਦੇ ਪਿੱਛੇ ਨੁਕਰੇ ਬੱਚੇ ਆਏ ਆ, ਨੀਲੀਆਂ ਚੰਬੀ।
ਕਾਲੀਆਂ ਮਾਰਵਾੜੀਆਂ ਪਿੱਛੇ ਵੀ?
ਹਾਂਜੀ।
ਕੋਕੇ ਜੱਟ ਤੇ।
ਨੀਲੀਆਂ ਬਹੁਤ ਸੋਹਣੇ ਬੱਚੇ ਆਏ ਆ, ਬੱਚੇ ਸਾਰੇ ਤੁਹਾਨੂੰ ਹਾਂਜੀ, ਤੁਹਾਨੂੰ ਸਾਰੀਆਂ ਫੋਟੋਆਂ ਪਾਵਾਂਗੇ ਤੁਹਾਨੂੰ।
ਜ਼ਰੂਰ, ਜ਼ਰੂਰ, ਜ਼ਰੂਰ। ਜੀ।
ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ।
ਜੀ।
ਹਾਂਜੀ।
ਤੇ ਮੰਨ ਲਓ ਹੁਣ ਫੀਸ ਕੀ ਰੱਖੀ ਆ ਜੀ, ਕਿੰਨੇ ਕੁ?
ਫੀਸ ਵੀਰ ਜੀ 15,000 ਰੁਪਈਆ।
15,000 ਰੁਪਈਆ। ਜੇ ਇੰਨਾ ਚੰਗਾ ਘੋੜਾ, ਇੰਨੀ ਲਿਮਟਿਡ ਫੀਸ ਰੱਖਣ ਦਾ ਕਾਰਨ?
ਕਾਰਨ ਇਹ ਕਿ ਚਲੋ ਮਾੜਾ ਚੰਗਾ ਬੰਦਾ ਸਾਰੇ ਹੀ ਆਉਂਦੇ। ਹੁਣ ਕਈ ਬੰਦੇ, ਹੁਣ ਸਾਡੇ ਇੱਧਰ ਜ਼ਿਆਦਾ ਬਰਾਤਾਂ ਦਾ ਕੰਮ ਆ।
ਜੀ।
ਹਾਂਜੀ, ਉਹ ਹੁਣ ਮਾੜੇ ਚੰਗੇ ਬੰਦੇ ਸਾਰਾ ਦੇਖਣਾ ਪੈਂਦਾ।
ਜੀ, ਤੁਹਾਨੂੰ ਆ ਵੀ ਜੇ ਕੋਈ ਭਰਾ ਮਾਤੜ ਵੀ ਆ ਜੇ ਕੋਈ ਭਰਾ ਮੰਨ ਲਓ ਨਾਰਮਲ ਪਰਿਵਾਰ ਚੋਂ ਵੀ ਆ ਤੇ ਉਹ ਵੀ ਇੱਕ ਘਰੇ ਚੰਗਾ ਬੱਚਾ ਲੈ ਲੇ।
ਹਾਂਜੀ। ਬਿਲਕੁਲ, ਬਿਲਕੁਲ।
ਵੀ ਸੋਹਣੇ ਪੈਸੇ ਉਹਨੂੰ ਸਾਲ ਦੀ ਕਮਾਈ ਜਿਹੜੀ ਸਾਂਭ ਸੰਭਾਈ ਆ, ਉਹ ਬਚ ਜਾਂਦਾ ਹੈ।
ਬਿਲਕੁਲ,
ਕਿਉਂਕਿ 70-75 ਹਜ਼ਾਰ ਰੁਪਈਆ ਆਮ ਹੀ ਘੋੜੀ ਸਾਲ ਦਾ ਗੱਭਣ ਘੋੜੀ ਖਾ ਜਾਂਦੀ ਆ।
ਬਿਲਕੁਲ।
ਤੇ ਜੇ ਅਗਲੇ ਨੇ ਆਪਾਂ ਨੂੰ 15,000 ਦਿੱਤਾ ਹੈ ਤੇ ਉਹਦਾ ਬੱਚਾ ਜੇ ਆਉਂਦਾ ਹੀ 2.5, 3 ਲੱਖ, 4 ਲੱਖ ਦਾ ਵਿਕ ਜਾਂਦਾ ਤੇ ਉਹਨੂੰ ਚਾਰ ਛਿੱਲਰ ਸਾਲ ਦੇ ਬਚਦੇ ਆ।
ਹਾਂਜੀ, ਹਾਂਜੀ।
ਸੁਖਵੀਰ ਜੀ, ਇਹਦੇ ਘੋੜੇ ਦੇ ਬੱਚੇ ਜਿੰਨੇ ਵੀ ਤਕਰੀਬਨ ਕੋਈ ਵੀ ਬੱਚਾ ਇਹਦਾ 3, 3.5 ਮਹੀਨੇ ਪਲੱਸ ਨਹੀਂ ਗਿਆ। ਸਾਰੇ ਬੱਚੇ ਸੇਲ ਹੋ ਗਏ ਤਕਰੀਬਨ ਹੀ।
ਅੱਛਾ।
ਤੇ ਇੱਕ ਜਗ੍ਹਾ ਨਹੀਂ, ਦੋ ਦੋ ਤਿੰਨ ਤਿੰਨ ਜਗ੍ਹਾ ਸੇਲ ਹੋ ਗਏ।
ਅੱਗੇ ਤੋਂ ਅੱਗੇ ਚੱਲ ਗਏ ਹੈਗੇ।
ਇੱਕ ਬੰਦਾ ਲੈ ਕੇ ਗਿਆ ਵਪਾਰੀ, ਉਹ ਤੋਂ ਅਗਾੜੀ ਦੂਜੇ ਨੇ ਵਪਾਰੀ ਨੇ ਚੁੱਕ ਲਏ। ਚੰਗੇ ਟੌਪ ਦੇ ਘਰਾਂ 'ਚ ਜਾ ਕੇ ਇਸ ਟਾਈਮ ਬੱਚੇ ਖਲੋਤੇ ਆ। ਤੁਹਾਨੂੰ ਮੈਂ ਸਾਰਿਆਂ ਦੀ ਵੀਡੀਓ ਪਾਵਾਂਗੇ।
ਤੇ ਰੇਟਾਂ ਰੂਟਾਂ ਦਾ ਪਤਾ ਲੱਗਿਆ ਬਾਈ ਕਿੱਥੋਂ ਕੁ ਤੱਕ ਜਾ?
ਚੰਗੇ ਰੇਟ 'ਚ ਵਿਕੇ ਆ ਜੀ।
ਚੰਗੇ ਰੇਟ 'ਚ ਵਿਕੇ ਆ। ਦੋ ਵਛੇਰੀਆਂ ਵਿਕੀਆਂ ਇਹਦੀਆਂ ਇੱਕੋ ਘਰ ਦੇ ਵਿੱਚੋਂ 6.25 ਲੱਖ ਰੁਪਏ ਦੀਆਂ। ਉਹਨਾਂ ਬੰਦਿਆਂ ਨੇ ਅਗਾੜੀ ਦੇ ਦਿੱਤੀਆਂ, ਠੀਕ ਆ। ਉਹਨਾਂ ਤੋਂ ਹੁਣ ਅਗਾੜੀ ਬੰਦੇ ਸੇਲ ਕਰੀ ਜਾਂਦੇ ਆ।
ਜੀ।
ਚੰਗੇ ਰੁਪਈਆਂ 'ਚ ਅਗਾੜੀ ਦੀ ਅਗਾੜੀ ਬੱਚੇ ਤੁਰੇ ਜਾਂਦੇ ਆ।
ਜੀ।
ਤੇ ਕੋਈ ਵੀ ਬੱਚਾ ਜਿਹੜਾ ਨਾ, ਜਿਹੜੇ ਵੀ ਘਰ 'ਚ ਜੰਮਿਆ, ਕੋਈ ਵੀ ਬੱਚਾ ਮਤਲਬ 3, 3.5 ਮਹੀਨੇ ਪਲੱਸ ਕੀਤਾ ਹੀ ਨਹੀਂ।
ਜੀ।
ਪਹਿਲਾਂ ਪਹਿਲਾਂ ਵਿਕ ਗਏ ਜੀ।
ਜੀ। ਤੇ ਫੋਟੋ ਫਾਟੋ ਫਿਰ ਭਰਾ ਪਾ ਦਿੰਦੇ ਆ, ਤੁਹਾਡੇ ਤੱਕ ਪਹੁੰਚ
ਹਾਂ, ਫੋਟੋਆਂ ਹੈਗੀਆਂ ਆਪਣੇ ਕੋਲ ਸਾਰੇ।
ਫੋਟੋਆਂ ਕੀ, ਜਿੰਨੀਆਂ ਵੀ ਘੋੜੀਆਂ ਪਹਿਲਾਂ ਸੂਈਆਂ ਇਹ ਤੋਂ, ਤਕਰੀਬਨ ਘੋੜੀਆਂ ਦੁਬਾਰਾ ਮੇਟ ਹੋ ਗਈਆਂ।
ਜੀ।
ਤਕਰੀਬਨ ਹੀ ਸਾਰੀਆਂ।
ਮਿਲ ਜਾਂਦੀਆਂ।
ਛਿਲੇ 'ਚ ਮਿਲ ਗਈਆਂ।
ਜੀ। ਤੇ ਹੁਣ ਜੰਪਾਂ ਦੀ ਗੱਲ, ਕਈ ਵਾਰੀ ਜੰਪਾਂ ਤੋਂ ਰੌਲਾ ਪੈ ਜਾਂਦਾ ਬਾਈ ਜੇਪੀ। ਅਗਲਾ ਕਹਿ ਦਿੰਦਾ ਯਾਰ ਸਾਡੇ ਤੋਂ ਫੀਸ ਲੈ ਲਈ, ਦੂਜੀ ਵਾਰੀ ਫੋਨ ਨਹੀਂ ਚੱਕਿਆ।
ਨਹੀਂ ਵੀਰ ਜੀ, ਇਦਾਂ ਦੀ ਸਾਡੇ 'ਚ ਗੱਲ ਕੋਈ ਨਹੀਂ। ਸਾਡੇ ਕੋਲ ਦੋ ਵਾਰੀ, ਤਿੰਨ ਵਾਰੀ ਆਏ, ਪੰਜ ਚਾਰ ਵਾਰੀ ਆਏ, ਆਪਾਂ ਕਦੀ ਕਿਸੇ ਨੇ ਫੀਸ ਦੀ ਗੱਲ ਨਹੀਂ ਕੀਤੀ। ਕੋਈ ਬੰਦਾ ਕਹਿ ਦੇ, ਹਾਂ, ਘੋੜੀ ਆਪਾਂ ਚੈੱਕ ਕਰਵਾਨੇ, ਸਾਡੇ ਕੋਲ ਡਾਕਟਰ ਹੈਗੇ ਆ।
ਡਾਕਟਰ ਕਿਹੜੇ ਆਉਂਦੇ ਆ ਬਾਈ?
ਡਾਕਟਰ ਸਾਡੇ ਕੋਲ ਇੱਥੋਂ ਲੋਕਲ ਵੀ ਹੈਗਾ।
ਜੀ।
ਹਾਂਜੀ, ਤੇ ਮੁਕਤਸਰ ਡਾਕਟਰ ਸਾਡੇ ਕੋਲ ਆਂਦਾ।
ਜੀ।
ਗੁਰਚਰਨ ਸਿੰਘ ਸਿੱਧੂ ਆਉਂਦਾ ਆਪਣੇ ਕੋਲ।
ਜੀ।
ਹਾਂ।
ਕੋਈ ਵੀ ਭਰਾ ਜਾਨੀ ਕਿ ਘੋੜੀ ਲੈ ਕੇ ਆਉਂਦਾ ਤੇ ਉਹਨੂੰ ਇਹ ਮਨ 'ਚ ਨਾ ਰੱਖੇ ਘੋੜੀ ਗੱਭਣ ਕਰਾ ਕੇ ਤੋਰੋਗੇ ਅਗਲੇ ਦੀ, ਭਾਵੇਂ ਚਾਰ ਜੰਪ ਵੀ ਦੇਣੇ ਪੈਣ।
ਬਿਲਕੁਲ ਜੀ, ਬਿਲਕੁਲ।
ਬਸ ਘੋੜੀ ਅੰਦਰ ਦੀ ਸਾਫ਼ ਹੋਵੇ।
ਘੋੜੀ ਅੰਦਰ ਸਾਫ਼ ਹੈ। ਨਹੀਂ ਵੀ ਹੋਏਗੀ, ਨਾ ਵੀ ਹੋਏ ਘੋੜੀ, ਸਾਡੇ ਕੋਲ ਡਾਕਟਰ ਹੈਗੇ ਆ, ਬਹੁਤ ਵਧੀਆ ਡਾਕਟਰ ਆ।
ਜੀ।
ਬਿਲਕੁਲ ਘੋੜੀ ਸੈੱਟ ਕਰਕੇ ਦੇਈ ਦੀ, ਇਦਾਂ ਦੀ ਗੱਲ ਕੋਈ ਨਹੀਂ ਹੈਗੀ।
ਜੀ, ਤੇ ਰਹਿਣ ਦਾ ਜੇ ਮੰਨ ਲਓ ਰਹਿਣ ਰੂਹਣ ਦਾ ਪ੍ਰਬੰਧ ਹੈਗਾ ਘੋੜੀ ਰੱਖਣ ਦਾ?
ਹਾਂਜੀ, ਹਾਂਜੀ ਵੀਰ ਜੀ।
ਉਹਦਾ ਕੋਈ ਐਕਸਟਰਾ ਚਾਰਜ ਲੈਂਦੇ ਹੋ ਕਿ ਫੀਸ ਦੇ ਵਿੱਚ?
ਨਹੀਂ, ਨਹੀਂ, ਫੀਸ 'ਚ ਕਰ ਲਈਦਾ, ਕੋਈ ਇਦਾਂ ਦੀ ਗੱਲ ਕੋਈ ਨਹੀਂ ਹੈਗੀ।
ਫੀਸ 'ਚ ਹੀ ਕਰ ਲੋਗੇ? ਨਹੀਂ, ਜੇ ਕੋਈ ਅਗਲਾ ਕਹੇ ਬਾਈ 5, 7, 10 ਦਿਨਾਂ ਦੀ ਤੇ ਗੱਲ ਨਹੀਂ।
ਹਾਂਜੀ।
ਜੇ ਕੋਈ ਕਹੇ ਵੀ ਜੇਪੀ ਮੈਂ ਤਾਂ 2 ਮਹੀਨੇ ਬਾਈ ਚੈੱਕ ਪਾਸ ਕਰਾ ਕੇ ਖੜੂੰਗਾ।
ਉਹ ਵੀਰ ਜੀ ਉਹ ਕਰ ਲਈਦਾ ਫਿਰ ਉਹਨਾਂ ਨਾਲ।
ਉਹਦਾ ਜੋ ਮਾਰਕੀਟ 'ਚ ਚੱਲਦਾ।
ਹਾਂ, ਜੋ ਚੱਲਦਾ ਉਹੀ ਲਈਦਾ ਵਾ, ਕੋਈ ਇਦਾਂ ਦਾ ਕੋਈ ਵੱਖਰਾ ਕੋਈ ਨਹੀਂ ਹੈਗਾ।
ਜੀ।
ਹਾਂਜੀ।
ਅੱਛਾ, ਘੋੜੀ ਦਾ ਫਿਰ ਮੰਨ ਲਓ ਵੀ ਕੋਈ ਤੁਹਾਨੂੰ ਡਾਕਟਰ ਦੀ ਸੁਵਿਧਾ ਵੀ ਅਗਲਿਆਂ ਨੂੰ ਪੂਰੀ ਮਿਲੂ ਭਰਾ ਉਹਨਾਂ ਨੂੰ, ਘੋੜੀ ਵੀ ਅਗਲੇ ਦੀ ਗੱਭਣ ਕਰਾ ਕੇ ਤੋਰੋਗੇ, ਜੰਪਾਂ ਦਾ ਵੀ ਕੋਈ ਚੱਕਰ ਨਹੀਂ, ਤੇ ਫੀਸ ਸਿਰਫ 15,000 ਰੁਪਈਆ ਸੱਜਣੋ। ਮੈਂ ਆਹਨਾ ਵੀ ਇਹ ਵੀ ਮੈਨੂੰ ਨਾ ਮਾਤਰ ਜਮਾ ਨਾ ਹੋਣ ਦੇ ਬਰਾਬਰ ਹੀ ਹੈ ਫੀਸ, ਫ੍ਰੀ ਘੋੜਾ ਛੱਡਦੇ ਆ ਬਾਈ ਹੁਣੀ, ਕਿਉਂਕਿ ਇੰਨਾ ਕੁ ਦਾ ਖਰਚਾ ਵਰਚਾ ਬਾਈ ਨਾਰਮਲੀ ਘੋੜੇ ਦੀ ਸਾਂਭ ਬਹੁਤ ਹੈ।
ਬਿਲਕੁਲ ਭਾਈ।
ਫਿਰ ਬੰਦੇ ਵੀਰ ਹੋਣਾਂ ਕੋਲੇ ਦੋ ਤਿੰਨ ਆ, ਉਹਨਾਂ ਦੀਆਂ ਤਨਖਾਹਾਂ ਨੇ, ਫਿਰ ਸਟੇਬਲ ਦਾ ਖਰਚਾ ਹੈ, ਲੱਲਾ ਭੱਬਾ ਪਾ ਕੇ ਖਰਚੇ ਬਹੁਤ ਹੋ ਜਾਂਦੇ ਆ, ਤੇ ਨਾ ਮਾਤਰ ਫੀਸ ਲੈਂਦੇ ਆ ਸਿਰਫ 15,000 ਰੁਪਈਆ। ਤੇ ਘੋੜਾ ਕੋਕੇ ਵਰਗਾ ਹੈ, ਉਹ ਤੁਹਾਨੂੰ ਅਸੀਂ ਵਿਖਾਤਾ। ਘੋੜੇ ਦੀ ਲੈਂਥ ਬਹੁਤ ਹੈ, ਘੋੜੇ ਦਾ ਪੌੜ ਬੜਾ ਚੰਗਾ ਹੈ, ਘੋੜੇ ਦੀ ਛਾਤੀ ਪੂਰੀ ਪਹਾੜ ਵਰਗੀ ਹੈ, ਘੋੜੇ ਦੀ ਗਰਦਨ ਐਕਸਟਰਾ ਆਰਡੀਨਰੀ ਹੈ, ਘੋੜੇ ਦਾ ਕੰਨ ਪੂਰਾ ਸ਼ੌਕੀਨੀ ਵਾਲਾ ਹੈ। ਕਿਸੇ ਗੱਲ ਦੀ ਘੋੜੇ 'ਚ ਘਾਟ ਨਹੀਂ। ਬਾਕੀ ਘੋੜੇ ਨੇ ਜਿਹੜੀਆਂ ਘੱਟ ਵਾਲੀਆਂ ਘੋੜੀਆਂ ਸੀ, ਉਹਨਾਂ ਦੇ ਵਿੱਚੋਂ ਜਿਹੜੇ ਬੱਚੇ ਕੱਢੇ ਆ, ਉਹਨਾਂ ਦੇ ਵਿੱਚ ਵੀ ਕਸਰ ਕੋਈ ਨਹੀਂ ਰਹਿਣ ਤੀ। ਤੁਸੀਂ ਸਿਰਫ 15,000 ਰੁਪਈਏ ਦੇ ਵਿੱਚ ਘੋੜੇ ਤੋਂ ਸਰਵਿਸ ਲੈ ਸਕਦੇ ਹੋ। ਬਾਈ, ਲੋਕੇਸ਼ਨ ਦੱਸ ਦਈਏ ਇੱਕ ਵਾਰੀ। ਪਿੰਕੇ ਵੀਰ, ਕਿੱਥੇ ਕੁ ਪੈ ਜਾਂਦਾ ਫਾਰਮ?
ਪਿੰਡ ਬਹਾਦਰ ਨੌਸ਼ਹਿਰਾ ਵੀਰ ਜੀ, ਤਿਬੜੀ ਕੈਂਟ ਦੇ ਬਿਲਕੁਲ ਨਾਲ ਹੀ ਆ। ਡਿਸਟ੍ਰਿਕਟ ਗੁਰਦਾਸਪੁਰ।
ਅੱਛਾ, ਡਿਸਟ੍ਰਿਕਟ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ ਹੈ।
ਜ਼ਿਲ੍ਹਾ ਗੁਰਦਾਸਪੁਰ।
ਤੇ ਲੈ ਵੀ ਸੱਜਣ ਬਾਈ ਸਾਡਾ ਭਰਾ ਪਿੰਕਾ ਧਾਰੀਵਾਲ ਤੇ ਬਾਈ ਜੇਪੀ, ਨੰਬਰ ਮੈਂ ਨਾਲ ਛੱਡ ਤੇ, ਜਿਹੜੇ ਵੀ ਭਰਾ ਨੇ ਘੋੜੀ ਭਰਾਉਣੀ ਆ ਖੁੱਲੇ ਦਿਲ ਨਾਲ ਆਓ, ਜੇ ਰਾਤ ਰਹਿਣਾ ਰਾਤ ਰਹੋ, ਬਾਈ ਹੁਣਾਂ ਤੋਂ ਰਹਿਣ ਦਾ ਵੀ ਵਧੀਆ ਪ੍ਰਬੰਧ ਹੈ, ਤੁਹਾਡੀ ਸੇਵਾ ਐਨ ਵਧੀਆ ਤਰੀਕੇ ਨਾਲ ਕਰਨਗੇ, ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਤੇ ਇਦਾਂ ਦੇ ਨਗੀਨੇ ਲੈ ਕੇ ਫਿਰ ਅਗਲੀ ਵੀਡੀਓ 'ਚ ਹਾਜ਼ਰ ਹੁੰਨੇ ਆ, ਓਨੇ ਸਮੇਂ ਲਈ ਦਿਓ ਜੀ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਵੀਰੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਧੰਨਵਾਦ। ਓਕੇ, ਅਗਲੀ ਵੀਡੀਓ ਨਾਲ ਮਿਲਦੇ ਆ ਵੀਰੋ, ਧੰਨਵਾਦ।